ਸਮਾਣਾ ਸਿਟੀ ਪੁਲਿਸ ਵੱਲੋਂ ਚਾਰ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੋਂ ਮੋਟਰਸਾਈਕਲ ਦੇ ਇਲਾਵਾ ਮੋਬਾਈਲ ਵੀ ਬਰਾਮਦ ਹੋਏ ਹੈ। ਕਾਫੀ ਗਿਣਤੀ ਦੇ ਵਿੱਚ ਇਹਨਾਂ ਨੇ ਵਾਰਦਾਤ ਕਿੱਥੇ ਕਿੱਥੇ ਕੀਤੀ ਹੈ ਔਰ ਉਸ ਦੇ ਇਲਾਵਾ ਇਹ ਮੋਬਾਈਲ ਜਿਹੜੇ ਖੋਹ ਕੇ ਭੱਜਦੇ ਸੀ ਜਾਂ ਜਿਸ ਤਰ੍ਹਾਂ ਦੀ ਵਾਰਦਾਤ ਕੀਤੀ ਹੈ, ਉਸ ਦੇ ਵਿੱਚ 10 ਮੋਬਾਈਲ ਵੀ ਬਰਾਮਦ ਹੋਏ ਹੈ। ਇੱਕ ਰਿੰਕੂ ਨਾਮ ਦਾ ਕੋਈ ਨੌਜਵਾਨ ਸੀ, ਜਿਸ ਨੇ ਸ਼ਿਕਾਇਤ ਪੁਲਿਸ ਨੂੰ ਦਰਜ ਕਰਾਈ ਸੀ ਵੀ ਉਸ ਦਾ ਮੋਬਾਈਲ ਤੇ ਕੁਝ ਨਗਦ ਰਾਸ਼ੀ ਲੈ ਕੇ ਕਥਿਤ ਵਿਅਕਤੀ ਫਰਾਰ ਹੋ ਗਿਆ। ਉਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਰਿੰਕੂ ਕੀ ਸ਼ਿਕਾਇਤ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਉਸ ਦੇ ਬਾਅਦ ਉਸ ਨੂੰ ਰਿਮਾਂਡ ਤੇ ਲਿਆ। ਰਿਮਾਂਡ ਦੇ ਬਾਅਦ ਤਹਿਕੀਕਾਤ ਦੇ ਵਿੱਚ ਤਿੰਨ ਹੋਰ ਨੌਜਵਾਨ ਕਾਬੂ ਆਏ ਹੈ। ਇਸ ਦੇ ਬਾਰੇ ਪੁਲਿਸ ਅਧਿਕਾਰੀ ਡੀਐਸਪੀ ਸਮਾਣਾ ਨੇਹਾ ਅਗਰਵਾਲ ਪਹੁੰਚੇ ਹੈ ਔਰ ਸਿਟੀ ਪੁਲਿਸ ਦੇ ਇੰਚਾਰਜ ਤੇਜਿੰਦਰ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਾਰੇ ਕਿਸ ਤਰ੍ਹਾਂ ਕਥਿਤ ਆਰੋਪੀ ਕਾਬੂ ਆਏ ਹਨ। ਡੀਐਸਪੀ ਸਮਾਣਾ ਨੇਹਾ ਅਗਰਵਾਲ ਨੇ ਦੱਸਿਆ ਕਿ ਕਥਿਤ ਜਿਹੜੇ ਚਾਰੋਂ ਆਰੋਪੀ ਹੈ, ਸਮਾਣਾ ਦੇ ਹੀ ਹੈ। ਇਹਨਾਂ ਨੇ ਮੋਟਰਸਾਈਕਲ ਦੀ ਵਾਰਦਾਤਾਂ ਪਟਿਆਲਾ ਅਤੇ ਸਮਾਣਾ 'ਚ ਕੀਤੀ ਹੈ। ਇਹਨਾਂ ਤੋਂ ਅੱਠ ਮੋਟਰਸਾਈਕਲ ਅਤੇ 10 ਮੋਬਾਈਲ ਬਰਾਮਦ ਹੋਏ ਹੈ। ਇਹਨਾਂ ਨੂੰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਪੁਲਿਸ ਅਦਾਲਤ ਤੋਂ ਕਰੇਗੀ ਔਰ ਇਹਨਾਂ ਕੇ ਪਕੜੇ ਜਾਏ ਨਾਲ ਕਿਹਨਾਂ ਕਿਹਨਾਂ ਲੋਕਾਂ ਦੇ ਮੋਟਰਸਾਈਕਲ ਚੋਰੀ ਹੋਏ ਥੇ, ਉਹਨਾਂ ਨੂੰ ਇਹਦੇ ਮੋਟਰਸਾਈਕਲ ਵੀ ਬਾਅਦ 'ਚ ਅਦਾਲਤ ਕੇ ਹੁਕਮਾਂ ਦੇ ਮੁਤਾਬਿਕ ਸੌਂਪੇ ਜਾਣਗੇ।
ਹਾਂਜੀ, ਇਹ ਜਿਹੜੇ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਹੈ, ਇਹਨਾਂ ਤੋਂ ਅਸੀਂ 10 ਮੋਬਾਈਲ ਫੋਨ ਤੇ ਅੱਠ ਮੋਟਰਸਾਈਕਲ ਬਰਾਮਦ ਕੀਤੇ ਹੈ।
ਕਿੱਦਾਂ ਕਿੱਦਾਂ ਫੜੇ ਨੇ ਜੀ ਚੋਰ, ਕਿੱਥੋਂ ਫੜੇ ਨੇ?
ਜੀ, ਇੱਕ ਪਿਛਲੇ ਹਫਤੇ ਚੋਰੀ ਹੋਈ ਸੀਗੀ, ਇੱਕ ਦੁਕਾਨਦਾਰ ਤੋਂ ਮੋਬਾਈਲ ਫੋਨ ਤੇ 40,000 ਰੁਪਏ ਕੈਸ਼ ਖੋਹ ਹੋਇਆ ਸੀਗਾ। ਤਾਂ ਉਸ ਸਿਲਸਿਲੇ 'ਚ ਸਾਡੀ ਤਫਤੀਸ਼ ਚੱਲ ਰਹੀ ਸੀਗੀ, ਜਿਸ ਕਰਕੇ ਇਹ ਬੰਦੇ ਅਸੀਂ ਕਾਬੂ ਕੀਤੇ ਹੈ। ਤੇ ਇਹਨਾਂ ਨੇ ਇਹਨਾਂ ਦੀ ਆਪਣੀ ਪੁੱਛਗਿੱਛ ਦੇ ਦੌਰਾਨ ਜਿਹੜਾ ਹੈਗਾ ਹੈ, ਬਾਕੀ ਦੀ ਵੀ ਰਿਕਵਰੀ ਜਿਹੜੀ ਮੈਂ ਦੱਸੀ ਹੈ, 10 ਮੋਬਾਈਲ ਫੋਨ ਤੇ ਅੱਠ ਮੋਟਰਸਾਈਕਲ ਰਿਕਵਰ ਕਰਾਏ ਨੇ।
ਕਿੱਥੋਂ ਦੇ ਨੇ ਜੀ ਚੋਰ ਇਹ?
ਇਹ ਚਾਰੋਂ ਦੋਸ਼ੀ ਜਿਹੜੇ ਨੇ ਸਮਾਣੇ ਦੇ ਹੀ ਨੇ, ਲੋਕਲ।
ਇਹ ਜਿਹੜੇ ਮੋਟਰਸਾਈਕਲ ਜਿਨ੍ਹਾਂ ਕੇ ਚੋਰੀ ਹੋਏ ਥੇ, ਇਹ ਸਮਾਣੇ ਕੇ ਲੋਕ हैं कि ਬਾਹਰ ਕੇ ਲੋਕਾਂ ਕੀ ਸ਼ਿਕਾਇਤਾਂ ਹੈ ਇੱਥੇ?
ਜੀ, ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਹਜੇ ਤੱਕ ਸਾਨੂੰ ਪਤਾ ਲੱਗਿਆ ਹੈ ਤਾਂ ਇਹਨਾਂ ਨੇ ਪਟਿਆਲੇ ਤੋਂ ਵੀ ਚੋਰੀ ਕੀਤੇ ਹੈ ਤੇ ਸਮਾਣੇ ਤੋਂ ਵੀ ਚੋਰੀ ਕੀਤੇ ਹੈ। ਬਾਕੀ ਜਿਹੜੇ ਓਨਰ ਨੇ ਮੋਟਰਸਾਈਕਲ ਦੇ, ਉਹ ਹਜੇ ਅਸੀਂ ਕਰ ਰਹੇ ਹਾਂ ਵੈਰੀਫਾਈ ਕੌਣ ਨੇ।
ਜਿਹੜੇ ਚੋਰ ਨੇ ਜੀ, ਇਹ ਕੋਈ ਨਵੇਂ ਹੀ ਨੇ ਜਾਂ ਪ੍ਰੋਫੈਸ਼ਨਲ ਨੇ?
ਜੀ, ਇਹਨਾਂ ਤੇ ਸਾਰਿਆਂ ਤੇ ਹੀ ਦੋ ਤਿੰਨ ਪਰਚੇ ਦਰਜ ਨੇ। ਇੱਕ ਮੁੰਡਾ ਹੈਗਾ ਸਾਹਿਲਪੁਰੀ, ਉਹ ਤੇ ਪਹਿਲਾ ਪਰਚਾ ਹੈਗਾ।
ਮੈਡਮ, ਇਹ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ ਇਹਨਾਂ ਦਾ?
ਹਾਂਜੀ?
ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ ਇਹਨਾਂ ਦਾ, ਜਿਹੜੇ ਦੋਸ਼ੀ
ਹਾਂਜੀ, ਉਹੀ ਮੈਂ ਦੱਸ ਰਹੀ ਹਾਂ ਤੁਹਾਨੂੰ। ਜਿਹੜਾ ਹੈਗਾ ਹੈ ਆਪਣਾ ਹੈਪੀ ਹੈਗਾ ਇਹਨਾਂ ਵਿੱਚੋਂ ਇੱਕ ਦੋਸ਼ੀ, ਉਹ 26 ਸਾਲ ਦਾ ਹੈਗਾ, ਉਹ ਤੇ ਤਿੰਨ ਪਰਚੇ ਨੇ ਇਹੀ ਚੋਰੀ ਦੇ। ਤੇ ਇੱਕ ਗੁਰਦੀਪ ਹੈਗਾ, ਉਹ ਵੀ 24-25 ਸਾਲ ਦਾ ਹੈਗਾ, ਉਹ ਤੇ ਇੱਕ 379 ਬੀ ਦਾ ਪਰਚਾ ਹੈਗਾ ਪੁਰਾਣਾ। ਤੇ ਫਤਿਹ ਸਿੰਘ ਹੈਗਾ, ਉਹ 19 ਸਾਲ ਦਾ ਹੈਗਾ, ਉਹ ਤੇ ਦੋ ਪਰਚੇ ਨੇ ਪਹਿਲਾਂ। ਇੱਕ ਪਰਚਾ ਅਸੀਂ ਜਨਵਰੀ 'ਚ ਹੀ ਦਿੱਤਾ ਸੀਗਾ, ਜਿੱਥੇ ਇੱਥੇ ਇੱਕ ਪੰਡਿਤ ਜੀ ਦੇ ਢਾਬੇ ਤੋਂ ਖੋਹ ਹੋਈ ਸੀਗੀ। ਇਹ ਉਹੀ ਦੋਸ਼ੀ ਹੈਗਾ।
ਤੇ ਰਿਮਾਂਡ ਕੋਈ ਮਿਲਿਆ ਇਹਨਾਂ ਦਾ ਕਿ ਪੇਸ਼ ਕਰਨਾ?
ਹਾਂਜੀ, ਇਹਦਾ ਰਿਮਾਂਡ ਅੱਜ ਪੇਸ਼ ਕਰਨਾ ਇਹਨੂੰ ਅਦਾਲਤ 'ਚ, ਫਿਰ ਅਸੀਂ ਰਿਮਾਂਡ ਲਵਾਂਗੇ ਹੋਰ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।